ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਰੂਪਨਗਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਪੁਲਿਸ ਨੇ ਨਵਜੰਮੇ ਬੱਚਿਆਂ ਦੀ ਤਸਕਰੀ ਕਰਨ ਵਾਲੇ ਇੱਕ ਗਰੋਹ ਨੂੰ ਕਾਬੂ ਕੀਤਾ। ਇਸ ਬਾਰੇ ਐਸਐਸਪੀ ਰੂਪਨਗਰ ਨੇ ਦੱਸਿਆ ਕਿ ਜਦੋਂ ਇਹ ਲੋਕ ਇੱਕ ਬੱਚੇ ਦੀ ਤਸਕਰੀ ਕਰ ਰਹੇ ਸਨ, ਤਾਂ ਉਸ ਸਮੇਂ ਪੁਲਿਸ ਨੇ ਮੌਕੇ ਤੇ ਛਾਪੇਮਾਰੀ ਕਰ ਦਿੱਤੀ ਅਤੇ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਸਾਡੇ ਨੋਟਿਸ ਵਿੱਚ ਇੱਕ ਮਾਮਲਾ ਆਇਆ ਸੀਗਾ, ਜਿਹਦੇ ਵਿੱਚ ਇੱਕ ਗਿਰੋਹ ਹੈਗਾ ਜਿਹੜਾ ਕਿ ਬੱਚਿਆਂ ਦੀ ਤਸਕਰੀ ਕਰਦਾ ਹੈ। ਇਹ ਜਿਹੜੇ ਵੀ ਬੰਦੇ ਗਰੀਬ ਹੁੰਦੇ ਹੈਗੇ ਨੇ, ਜਿਨ੍ਹਾਂ ਦੇ ਕੋਲ ਬੱਚੇ ਹੋਏ ਹੁੰਦੇ ਨੇ, ਉਹਨਾਂ ਨੂੰ ਵਰਗਲਾ ਕੇ ਕਿ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਹੈਗਾ ਬੱਚੇ ਨੂੰ ਕਿਸੇ ਹੋਰ ਨੂੰ ਅਡਾਪਟ ਕਰਵਾ ਦੇਣਗੇ, ਇਹ ਕਹਿ ਕੇ ਉਹ ਜਿਹੜੇ ਬੱਚੇ ਹੈਗੇ ਨੇ ਉਹ ਵੱਡੇ ਰੇਟਸ ਤੇ, ਚੰਗੇ ਰੇਟਸ ਤੇ ਵੇਚਣ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਤੇ ਇਸ ਸਿਲਸਿਲੇ ਵਿੱਚ ਚਾਰ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ: ਕੁਲਵਿੰਦਰ ਕੌਰ, ਹਰਪ੍ਰੀਤ ਸਿੰਘ ਉਰਫ ਹੈਪੀ, ਅਮਨਦੀਪ ਕੌਰ ਤੇ ਰਜਿੰਦਰ ਕੌਰ। ਇਹਦੇ ਵਿੱਚੋਂ ਜਿਹੜੀ ਕੁਲਵਿੰਦਰ ਕੌਰ ਹੈਗੀ, ਉਹ ਆਸ਼ਾ ਵਰਕਰ ਹੈਗੀ ਹੈ, ਜਿਹਦੇ ਕੋਲ ਬੱਚੇ ਦਾ ਜਨਮ ਹੋਇਆ ਸੀਗਾ ਔਰ ਉਹਨੇ ਜਿਹੜੇ ਉਹ ਪਰਿਵਾਰ ਸੀਗਾ ਉਹਨਾਂ ਨੂੰ ਵਰਗਲਾਇਆ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਆਪਾਂ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਵੀ ਨੀਡਡ ਪੀਪਲ ਹੈਗੇ ਨੇ ਉਹਨਾਂ ਨੂੰ ਦੇ ਸਕਦੇ ਹੈਗੇ ਆ। ਔਰ ਉਸ ਬਹਿਕਾਵੇ ਵਿੱਚ ਆ ਕਰਕੇ ਜਿਹੜੀ ਫੈਮਿਲੀ ਸੀਗੀ ਉਹਨੇ ਇਹ ਅੱਗੇ ਜਿਹੜਾ ਹੈਗਾ ਕੰਮ ਕਰਨਾ ਸ਼ੁਰੂ ਕੀਤਾ ਔਰ ਇਹ ਰੋਪੜ ਜਿਹੜੇ ਹੈਗੇ ਨੇ ਬੱਚਾ ਵੇਚਣ ਆਏ ਹੋਏ ਸੀਗੇ। ਉਸ ਵੇਲੇ ਸਾਡੀ ਪੁਲਿਸ ਨੇ ਜਿਹੜਾ ਮੁਸਤੈਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬੱਚਾ ਸੀਗਾ ਉਹ ਵੀ ਰਿਕਵਰ ਹੋ ਗਿਆ ਹੈਗਾ ਔਰ ਬਾਕੀ ਜਿਹੜੇ ਚਾਰੇ ਬੰਦੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਇਹਦੇ ਵਿੱਚ ਬੱਚਿਆਂ ਦੀ ਤਸਕਰੀ ਦਾ ਜਿਹੜਾ ਮਾਮਲਾ ਹੈਗਾ, 143 ਦਫਾ 2 ਜਿਹੜਾ ਹੈਗਾ ਆਪਣਾ ਬੀਐਨਐਸ ਦੀ, ਉਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ ਔਰ ਅਗਲੀ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਪੁਲਿਸ ਨੂੰ
ਦੇਖੋ ਜੀ, ਇਹ ਆਪਣਾ ਸਾਡੇ ਕੋਲ ਇਨਫਾਰਮਰ ਸੀਗੇ, ਸੀਕ੍ਰੇਟ ਇਨਫਾਰਮਰ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਕਿ ਇਹੋ ਜਿਹੀ ਇੱਕ ਗੱਲ ਹੋਰ ਚੱਲ ਰਹੀ ਹੈਗੀ ਹੈ, ਜਿਸ ਤੇ ਸਾਡੀ ਪੁਲਿਸ ਨੇ ਜਿਹੜਾ ਹੈਗਾ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਇਹ ਮਤਲਬ ਇਹਨਾਂ ਦੇ ਜਿਹੜੇ
ਬਿਲਕੁਲ ਜੀ, ਉਹਨਾਂ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ ਹੈਗਾ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੈ ਕਿ ਇਹ ਜਿਹੜੇ ਬੰਦੇ ਗਰੀਬ ਹੈਗੇ ਨੇ, ਬਿਹਾਰ ਸਾਈਡ ਦੇ ਹੈਗੇ, ਉਹਨਾਂ ਦਾ ਬੱਚਾ ਹੋਇਆ ਸੀਗਾ ਜਲੰਧਰ ਵਿੱਚ, ਜਿੱਥੇ ਕੁਲਵਿੰਦਰ ਕੌਰ ਜਿਹੜੀ ਆਸ਼ਾ ਵਰਕਰ ਹੈਗੀ ਹੈ, ਉਹਨੇ ਬਾਕੀਆਂ ਦੇ ਨਾਲ ਸਾਜ਼ਬਾਜ਼ ਹੋ ਕਰਕੇ ਜਿਹੜਾ ਹੈਪੀ ਹੈਗਾ ਬੰਦਾ, ਹੋਰ ਵੀ ਦੋ ਲੇਡੀਜ਼ ਹੈਗੇ ਨੇ ਲੁਧਿਆਣੇ ਦੀਆਂ, ਜਿਨ੍ਹਾਂ ਨਾਲ ਮਿਲ ਕਰਕੇ ਇਹ ਜਿਹੜੇ ਹੈ ਬੱਚਾ ਅੱਗੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜਿਸ ਤਰ੍ਹਾਂ ਸਰ ਕਈ ਜਗ੍ਹਾ ਕਈ
ਦੇਖੋ ਜੀ, ਅਗਲੀ ਤਫਤੀਸ਼ ਇਹਦੇ ਵਿੱਚ ਅਮਲ ਵਿੱਚ ਲਿਆਂਦੀ ਜਾ ਰਹੀ ਹੈਗੀ ਹੈ। ਹਜੇ ਇਹਨਾਂ ਦਾ ਕਿਸੇ ਹੋਰ ਕੇਸ ਵਿੱਚ ਤੇ ਜਿਹੜਾ ਹੈਗਾ ਇਨਵੋਲਵਮੈਂਟ ਨਹੀਂ ਸਾਹਮਣੇ ਆਈ ਹੈ, ਬਟ ਫਿਰ ਵੀ ਜਿਹੜੀ ਤਫਤੀਸ਼ ਉਹਦੇ ਵਿੱਚ ਸਾਰੀ ਗੱਲਾਂ ਨੂੰ ਆਪਾਂ ਵਿਚਾਰ ਰਹੇ ਹੈਗੇ ਆ। ਜਿਹੜੇ ਬੱਚੇ ਚੋਰੀ ਹੋਏ ਨੇ ਜਾਂ ਕਿਤੇ ਹੋਰ ਅੱਗੇ ਵੇਚੇ ਗਏ ਨੇ, ਉਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਵਿਚਾਰ ਰਹੇ ਹਾਂ ਇਹਦੇ ਵਿੱਚ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।